ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆਪ ਜੀ ਇਸ ਵੀਡੀਓ ਰਾਹੀਂ Sri Anandpur Sahib ਜੀ ਦੀ ਪਾਵਨ ਧਰਤੀ ਤੇ ਸੁਸ਼ੋਭਿਤ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ ਚੱਲਣ ਵਾਲੀ ਫ੍ਰੀ ਬੱਸ ਸੇਵਾ ਦੀ ਸਟੀਕ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇਸ ਲਈ ਕਿਰਪਾ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਇਸ ਬੱਸ ਦੀ ਸ਼ੁਰੂਆਤ ਹਰ ਰੋਜ਼ ਸਵੇਰੇ 9 ਵਜੇ ਦੇ ਕਰੀਬ ਤਖਤ ਸ੍ਰੀ Keshgarh Sahib ਜੀ ਦੇ ਬੈਕ ਸਾਈਡ ਤੇ ਬਣੇ ਦਸ਼ਮੇਸ਼ ਹਾਲ ਦੇ ਲਾਗਿਓ ਹੁੰਦੀ ਹੈ, ਜਿਸ ਲਈ ਘੱਟੋ ਘੱਟ 10 ਤੋਂ 15 ਸਵਾਰੀਆਂ ਦਾ ਹੋਣਾ ਲਾਜ਼ਮੀ ਹੈ। ਦਿਨਾਂਕ 25/10/2024 ਨੂੰ ਠੀਕ ਸਵੇਰੇ 9 ਵਜੇ ਦੇ ਕਰੀਬ ਸਾਡੀ ਬੱਸ ਨੇ ਦਸ਼ਮੇਸ਼ ਹਾਲ ਦੇ ਲਾਗਿਓ ਰਵਾਨਗੀ ਲਿੱਤੀ। ਮੇਰੇ ਨਾਲ ਨਾਲ ਦਿੱਲੀ ਤੋਂ ਕੁਝ ਹੋਰ ਸੰਗਤਾਂ ਵੀ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ ਆਈਆਂ ਹੋਈਆਂ ਸਨ। ਸਾਡੀ ਬੱਸ ਦਾ ਪਹਿਲਾ ਪੜਾਅ ਸ੍ਰੀ ਆਨੰਦਪੁਰ ਸਾਹਿਬ ਤੋਂ ਮਹਿਜ਼ 2.5 ਕਿਲੋਮੀਟਰ ਦੂਰ ਆਗਮਪੁਰ ਵਿੱਚ ਸੁਸ਼ੋਭਿਤ gurudwara Sahib Mata Ajit Kaur Ji ਸੀ। ਇਸ ਪਾਵਨ ਸਥਾਨ ਤੇ ਪਰਮਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਹਿਲੀ ਧਰਮ ਪਤਨੀ ਮਾਤਾ ਅਜੀਤ ਕੌਰ ਜੀ, ਜਾਂ ਕਹੀਏ ਮਾਤਾ ਜੀਤਾ ਜੀ ਦਾ ਅੰਤਿਮ ਸੰਸਕਾਰ ਹੋਇਆ ਸੀ। ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ Gurudwara Sahib Mata Ajit Kaur Ji. ਇਸ ਪਾਵਨ ਸਥਾਨ ਦੇ ਦਰਸ਼ਨਾਂ ਉਪਰੰਤ ਸਾਡੀ ਬੱਸ ਦਾ ਅਗਲਾ ਪੜਾਅ ਇੱਥੋਂ 11 ਕਿਲੋਮੀਟਰ ਦੂਰ ਜਿੰਦਵਾਰੀ ਵਿਖੇ ਸੁਸ਼ੋਭਿਤ ਗੁਰਦੁਆਰਾ ਭਾਈ ਗੁਰਦਿੱਤਾ ਜੀ ਸੀ। ਇਸ ਪਵਿੱਤਰ ਸਥਾਨ ਤੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਪੁੱਤਰ ਭਾਈ ਗੁਰਦਿੱਤਾ ਜੀ ਨੇ ਕਰਾਮਾਤ ਦਿਖਾਉਂਦਿਆਂ ਹੋਇਆਂ ਮਰੀ ਹੋਈ ਗਾਂ ਨੂੰ ਦੁਬਾਰਾ ਜੀਵਿਤ ਕਰ ਦਿੱਤਾ ਸੀ। ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ ਗੁਰਦੁਆਰਾ ਸਾਹਿਬ ਭਾਈ ਗੁਰਦਿੱਤਾ ਜੀ।
ਇਸ ਪਾਵਨ ਸਥਾਨ ਦੇ ਦਰਸ਼ਨਾਂ ਉਪਰੰਤ ਸਾਡੀ ਬੱਸ ਦਾ ਅਗਲਾ ਪੜਾਅ ਇੱਥੋਂ 16 ਕਿਲੋਮੀਟਰ ਦੂਰ ਸ਼ਿਵਾਲਿਕ ਦੀ ਰਮਣੀਕ ਪਹਾੜੀਆਂ ਦੇ ਵਿੱਚ ਸੁਸ਼ੋਭਿਤ ਨੰਗਲ ਡੈਮ ਦੇ ਲਾਗੇ ਬਣਿਆ ਹੋਇਆ ਗੁਰਦੁਆਰਾ ਬਿਬੋਰ ਸਾਹਿਬ ਜੀ ਸੀ। ਇਸ ਮੁਕੱਦਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਪਈ ਸਾਹਿਬ ਜੀ ਦੇ ਪਾਠ ਦੀ ਸੰਪੂਰਨਤਾ ਕੀਤੀ ਸੀ। ਗੁਰੂ ਮਹਾਰਾਜ ਜੀ ਇਸ ਮੁਕੱਦਸ ਸਥਾਨ ਤੇ 1753 ਵਿੱਚ ਪਧਾਰੇ ਸਨ। ਬਿਬੋਰ ਸਾਹਿਬ ਉਸ ਵਕਤ ਸਤਲੁਜ ਦਰਿਆ ਦੇ ਕੰਢੇ ਵਸਿਆ ਹੋਇਆ ਇੱਕ ਛੋਟਾ ਜਿਹਾ ਘਾਟ ਸੀ, ਜਿੱਥੇ ਕੇਵਲ ਕਿਸ਼ਤੀਆਂ ਰਾਹੀਂ ਹੀ ਪਹੁੰਚਿਆ ਜਾ ਸਕਦਾ ਸੀ। ਗੁਰੂ ਮਹਾਰਾਜ ਜੀ ਦੇ ਆਉਣ ਦੀ ਗੱਲ ਸੁਣ ਕੇ ਉਸ ਸਮੇਂ ਦੇ ਮਲਾਹਾਂ ਨੇ ਆਪਣੀਆਂ ਆਪਣੀਆਂ ਬੇੜੀਆਂ ਨੂੰ ਵਧੇਰੇ ਸਜਾ ਲਿਆ ਤਾਂ ਕਿ ਇਨਾਮ ਵਜੋਂ ਉਹਨਾਂ ਨੂੰ ਮੋਹਰਾਂ ਦੀ ਪ੍ਰਾਪਤੀ ਹੋ ਸਕੇ। ਪਰ ਗੁਰੂ ਮਹਾਰਾਜ ਜੀ ਨੇ ਦਰਿਆ ਪਾਰ ਕਰਨ ਵਾਸਤੇ ਸਹਿਦੇ ਮਲਾਹ ਦੀ ਸਾਧਾਰਨ ਜਿਹੀ ਦਿਖਣ ਵਾਲੀ ਕਿਸ਼ਤੀ ਨੂੰ ਹੀ ਚੁਣਿਆ। ਜਦੋਂ ਗੁਰੂ ਮਹਾਰਾਜ ਜੀ ਦਰਿਆ ਪਾਰ ਕਰਨ ਉਪਰੰਤ ਸਹਿਦੇ ਮਲਾਹ ਨੂੰ ਇਨਾਮ ਵਜੋਂ ਮੋਹਰਾਂ ਭੇਟ ਕਰਨ ਲੱਗੇ ਤਾਂ ਉਹ ਗੁਰੂ ਮਹਾਰਾਜ ਜੀ ਦੇ ਚਰਨੀਂ ਪੈ ਗਿਆ ਤੇ ਆਖਣ ਲੱਗਾ, ਹੇ ਮਹਾਰਾਜ ਜੀਓ, ਮੇਰਾ ਅਸੂਲ ਹੈ, ਮੈਂ ਕਿਸੇ ਮਲਾਹ ਤੋਂ ਪੈਸਾ ਨਹੀਂ ਲੈਂਦਾ। ਆਪ ਜੀ ਦੀਨ ਦੂਨੀ ਦੇ ਮਲਾਹ ਹੋ, ਭਟਕਿਆਂ ਹੋਇਆਂ ਨੂੰ ਭਵਸਾਗਰ ਪਾਰ ਕਰਵਾਉਂਦੇ ਹੋ। ਮੈਂ ਵੀ ਇੱਕ ਛੋਟਾ ਜਿਹਾ ਮਲਾਹ ਹਾਂ ਜੋ ਯਾਤਰੀਆਂ ਨੂੰ ਕਿਸ਼ਤੀ ਰਾਹੀਂ ਦਰਿਆ ਪਾਰ ਕਰਾਉਂਦਾ ਹਾਂ। ਗੁਰੂ ਮਹਾਰਾਜ ਜੀ ਨੇ ਸਹਿਦੇ ਮਲਾਹ ਦੀ ਇਸ ਬੇਸ਼ਕੀਮਤੀ ਗੱਲ ਦਾ ਮਾਣ ਰੱਖਦੇ ਹੋਏ ਉਸ ਨੂੰ ਵਰ ਦਿੱਤਾ ਕਿ ਉਸ ਦੇ ਨਾਲ ਨਾਲ ਉਸ ਦੀਆਂ 21 ਕੁਲਾਂ ਦਾ ਵੀ ਉੱਧਾਰ ਹੋਵੇਗਾ ਤੇ ਉਹ ਭਵਸਾਗਰ ਤੋਂ ਪਾਰ ਹੋ ਜਾਣਗੀਆਂ। ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੀ ਹੋ, ਗੁਰਦੁਆਰਾ ਬਿਬੋਰ ਸਾਹਿਬ ਜੀ ਦੇ ਲਾਗੇ ਹੀ ਸਤਲੁਜ ਦਰਿਆ ਵਿੱਚ ਸੰਤ ਈਸ਼ਰ ਸਿੰਘ ਜੀ ਦੇ ਪਾਵਨ ਸਰੀਰ ਦਾ ਵੀ ਜਲ ਪ੍ਰਵਾਹ ਕੀਤਾ ਗਿਆ ਸੀ। ਸੰਤਾਂ ਦੇ ਸਰੀਰ ਨੂੰ ਅਗਨ ਭੇਟ ਨਹੀਂ ਕੀਤਾ ਜਾਂਦਾ, ਜਲ ਪ੍ਰਵਾਹ ਕੀਤਾ ਜਾਂਦਾ ਹੈ। ਗੁਰਦੁਆਰਾ ਸਾਹਿਬ ਵਿੱਚ ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਸਾਡੀ ਬੱਸ ਨੇ ਵਾਪਸੀ ਲਈ ਚਾਲੇ ਪਾ ਦਿੱਤੇ। ਇਸੀ ਕਾਰਨ ਵਸ਼ ਸਾਡੀ ਬੱਸ ਗੁਰਦੁਆਰਾ ਸਾਹਿਬ ਗੁਰੂ ਕੇ ਲਾਹੌਰ ਦਰਸ਼ਨਾਂ ਵਾਸਤੇ ਨਹੀਂ ਜਾ ਸਕੀ। ਰਸਤੇ ਵਿੱਚ ਮੈਂ ਕਿਲ੍ਹਾ ਹੋਲਕੜ ਸਾਹਿਬ ਜੀ ਦੇ ਲਾਗੇ ਉਤਰ ਗਿਆ।
ਕਿਲ੍ਹਾ ਹੋਲਗੜ੍ਹ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਉਪਰੰਤ ਮੈਂ ਪੈਦਲ ਹੀ ਕਿਲ੍ਹਾ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਅੱਗੇ ਚਲਾ ਗਿਆ। ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੀ ਹੋ, ਆਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਉੱਤੇ ਗੁਰੂ ਮਹਾਰਾਜ ਜੀ ਨੇ ਪੰਜ ਕਿਲਿਆਂ ਦੀ ਉਸਾਰੀ ਕਰਵਾਈ ਸੀ। ਕਿਲ੍ਹਾ ਆਨੰਦਗੜ੍ਹ ਸਾਹਿਬ, ਕਿਲ੍ਹਾ ਲੋਹਗੜ੍ਹ ਸਾਹਿਬ, ਕਿਲ੍ਹਾ ਹੋਲਗੜ੍ਹ ਸਾਹਿਬ, ਕਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਕਿਲ੍ਹਾ ਤਾਰਾਗੜ੍ਹ ਸਾਹਿਬ। ਆਪ ਜੀ ਜਦ ਵੀ ਸ੍ਰੀ ਆਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਜਾਓ ਤਾਂ ਇਹਨਾਂ ਕਿਲਿਆਂ ਦੇ ਵੀ ਦਰਸ਼ਨ ਦੀਦਾਰੇ ਜ਼ਰੂਰ ਕਰਨਾ ਜੀ। ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਆਪ ਦਾ ਬਹੁਤ ਬਹੁਤ ਧੰਨਵਾਦ।